ਮਜ਼ਦੂਰ ਦਿਵਸ ਮੌਕੇ ਅੱਜ ਲੁਧਿਆਣਾ ਦੇ ਫੋਕਲ ਪੁਆਇੰਟ ਫੇਸ ਨੰਬਰ ਪੰਜ ਵਿਖੇ ਸੀ ਟੀ ਯੂ ਪੰਜਾਬ ਜ਼ਿਲ੍ਹਾ ਲੁਧਿਆਣਾ ਦੇ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਅਨੇਕਾਂ ਸ਼ਹੀਦਾਂ ਦੀ ਕੁਰਬਾਨੀਆਂ ਤੋਂ ਬਾਅਦ ਅੱਜ ਅਸੀਂ ਇਹ ਦਿਨ ਮਨਾ ਰਹੇ ਹਾਂ ਅਤੇ ਮੈਂ ਸਮੂਹ ਦੇਸ਼ ਭਰ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ, ਸਾਨੂੰ ਹਮੇਸ਼ਾ ਹੀ ਆਪਣੇ ਸੰਵਿਧਾਨ ਨੂੰ ਬਚਾਉਣਾ ਚਾਹੀਦਾ ਹੈ। ਲੁਧਿਆਣਾ ਤੋਂ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਮੇਰਾ ਨਾਮ ਮੰਗਤ ਰਾਮ ਪਾਸਲਾ, ਮੈਂ ਸੀ ਟੀ ਯੂ ਪੰਜਾਬ ਦਾ ਵਾਈਸ ਪ੍ਰਧਾਨ। ਅੱਜ ਮਈ ਦਿਵਸ ਹੈ, ਅੰਤਰਰਾਸ਼ਟਰੀ ਮਜ਼ਦੂਰ ਦਾ ਦਿਨ। ਅਠਾਰਾਂ ਸੌ ਛਿਆਸੀ ਵਿੱਚ ਸ਼ਿਕਾਗੋ ਸ਼ਹਿਰ ਵਿੱਚ ਜਦੋਂ ਮਜ਼ਦੂਰਾਂ ਨੇ ਆਪਣੀਆਂ ਮੰਗਾਂ ਵਾਸਤੇ, ਅੱਠ ਘੰਟੇ ਦੇ ਕੰਮ ਵਾਸਤੇ ਮਾਲਕਾਂ ਨੂੰ ਮੰਗ ਪੱਤਰ ਦਿੱਤਾ ਸ਼ਾਂਤਮਈ ਰਹਿ ਕੇ, ਉਹਨਾਂ ਦੀ ਮੰਗ ਮੰਨਣ ਦੀ ਬਜਾਏ ਮਾਲਕਾਂ ਨੇ ਗੁੰਡਾਗਰਦੀ ਕਰਕੇ, ਪੁਲਿਸ ਦੀ ਮਦਦ ਲੈ ਕੇ ਗੋਲੀ ਚਲਾਈ, ਮਜ਼ਦੂਰਾਂ ਨੂੰ ਸ਼ਹੀਦ ਕੀਤਾ। ਉਹਨਾਂ ਤੇ ਮੁਕੱਦਮੇ ਚੱਲਣ ਦੀ ਬਜਾਏ ਉਲਟਾ ਮਜ਼ਦੂਰਾਂ ਤੇ ਮੁਕੱਦਮੇ ਚਲਾਏ ਗਏ, ਜਿਨ੍ਹਾਂ ਵਿੱਚ ਚਾਰ ਮਜ਼ਦੂਰਾਂ ਨੂੰ ਫਾਂਸੀ ਹੋਇਆ, ਦੋ ਨੂੰ ਉਮਰ ਕੈਦਾਂ ਹੋਈਆਂ, ਇੱਕ ਮਜ਼ਦੂਰ ਮੁਕੱਦਮੇ ਦੌਰਾਨ ਆਤਮ ਹੱਤਿਆ ਕਰ ਗਿਆ ਕਿ ਮੈਨੂੰ ਇਸ ਅਦਾਲਤ ਤੇ ਭਰੋਸਾ ਨਹੀਂ। ਅੱਜ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਕੱਠੇ ਹੋਏ ਹਾਂ। ਅੱਜ ਦੇ ਦਿਨ ਦਾ ਇਹ ਵੱਡਾ ਸੁਨੇਹਾ ਇਹ ਹੈ, ਜਿੱਦਾਂ ਇਹ ਨਾਰਾ ਦੁਨੀਆ ਭਰ ਦੇ ਮਜ਼ਦੂਰ ਏਕ ਜਾਓ ਬਹੁਤ ਪਵਿੱਤਰ ਨਾਰਾ ਆ, ਕੁਝ ਮਾਲਕਾਂ ਪੱਖੀ ਲੋਕ, ਕਾਰਪੋਰੇਟ ਪੱਖੀ ਲੋਕ ਸਾਡੀ ਏਕਤਾ ਧਰਮ ਦੇ ਨਾਂ ਤੇ, ਜ਼ਾਤਾਂ ਦੇ ਨਾਂ ਤੇ ਤੋੜਨਾ ਚਾਹੁੰਦੇ ਆ। ਉਹ ਨਹੀਂ ਚਾਹੁੰਦੇ ਕਿ ਮਜ਼ਦੂਰ ਸੱਤਾ ਤੇ ਜਾਵੇ, ਉਹ ਨਹੀਂ ਚਾਹੁੰਦੇ ਮਜ਼ਦੂਰਾਂ ਦਾ ਰਾਜ ਭਾਗ ਹੋਵੇ। ਉਹ ਇਹ ਚਾਹੁੰਦੇ ਆ ਕਿ ਮਜ਼ਦੂਰਾਂ ਵਿੱਚ ਧਰਮ ਦੇ ਨਾਂ ਤੇ, ਇਲਾਕਿਆਂ ਦੇ ਨਾਂ ਤੇ ਵੰਡੀਆਂ ਪਾ ਦਿੱਤੀਆਂ ਜਾਣ। ਇੱਥੇ ਜਿਸ ਲਈ ਜਿੱਥੇ ਅਸੀਂ ਸੀ ਟੂ ਸੀ ਟੀ ਪੰਜਾਬ ਮਈ ਦਿਵਸ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੀ ਆ, ਉੱਥੇ ਮਜ਼ਦੂਰ ਵਰਗ ਨੂੰ ਸੱਦਾ ਦਿੰਦੀ ਆ ਕਿ ਉਹ ਫਿਰਕੂ ਫਾਸ਼ੀ ਤਾਕਤਾਂ ਦੇ ਮਨਸੂਬਿਆਂ ਨੂੰ ਸਮਝਦਾ ਹੋਇਆ ਆਪਣੀ ਏਕਤਾ ਬਣਾਵੇ, ਰਾਜਸੀ ਚੇਤਨਾ ਪੈਦਾ ਕਰੇ ਔਰ ਨਾਲ ਜਿਹੜਾ ਇਹ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਵੰਡਿਆ ਜਾ ਰਿਹਾ, ਇਹਦਾ ਮੁਕਾਬਲਾ ਕਰਕੇ ਆਪਣੀ ਏਕਤਾ ਦਾ ਸਬੂਤ ਦੇਣ। ਸਾਡਾ ਮਜ਼ਦੂਰਾਂ ਦਾ ਧਰਮ ਮਜ਼ਦੂਰਾਂ ਤੋਂ ਵੱਡਾ ਕਿਹੜਾ ਹੋ ਸਕਦਾ ਆ? ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਲੇਕਿਨ ਧਰਮ ਦੇ ਨਾਂ ਤੇ ਰਾਜਨੀਤੀ ਕਰਨ ਦੇ ਵਿਰੁੱਧ ਆ। ਔਰ ਇਸ ਸੁਨੇਹਾ ਅੱਜ ਦੇ ਦਿਨ ਤੇ ਮਜ਼ਦੂਰਾਂ ਨੂੰ ਆ ਕਿ ਉਹ ਫਿਰਕਾ ਪ੍ਰਸਤੀ ਡਟ ਕੇ ਟਾਕਰਾ ਕਰਨ। ਇਹਨਾਂ ਸ਼ਬਦਾਂ ਦੇ ਨਾਲ ਮੈਂ ਮਈ ਦਿਵਸ ਦੇ ਸ਼ਹੀਦਾਂ ਨੂੰ ਸਾਰਿਆਂ ਵੱਲੋਂ, ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ।
ਮੈਂ comrade Jagdish Chand, general secretary C T U Punjab ਜ਼ਿਲ੍ਹਾ ਲੁਧਿਆਣਾ। ਅਸੀਂ ਅੱਜ ਸੀ ਟੀ ਯੂ ਦੀ ਅਗਵਾਈ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇਕੱਤਰ ਹੋਏ ਹਾਂ, ਜਿੱਥੇ ਅਸੀਂ ਅੱਜ ਇਹ ਨਾਅਰਾ ਬੁਲੰਦ ਕਰ ਰਹੇ ਹਾਂ, ਦੁਨੀਆ ਭਰ ਦੇ ਮਿਹਨਤ ਕਸ਼ੋ ਏਕ ਹੋਵੋ। ਉੱਥੇ ਅਸੀਂ ਇਹ ਵੀ ਮੰਗ ਕਰ ਰਹੇ ਹਾਂ ਕਿ ਦੁਨੀਆ ਭਰ ਦੇ ਇਕੱਲੇ ਮਜ਼ਦੂਰ ਹੀ ਨਹੀਂ, ਬਲਕਿ ਸਾਰੇ ਕੰਮ ਕਰਨ ਵਾਲੇ ਬੁੱਧੀਜੀਵੀ ਅਗਾਂਹਵਧੂ ਲੋਕ ਇਕੱਠੇ ਹੋਣ ਤੇ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਹੈ ਜਿਹੜੀ, ਉਹਨੂੰ ਖਤਮ ਕਰਨ ਦੇ ਲਈ ਝੰਡੇ ਨੂੰ ਬੁਲੰਦ ਕਰਨ, ਆਪਦੀ ਆਵਾਜ਼ ਨੂੰ ਬੁਲੰਦ ਕਰਨ। ਅਸੀਂ ਅੱਜ ਇਹ ਮੰਗ ਵੀ ਕਰ ਰਹੇ ਹਾਂ ਕੇਂਦਰ ਸਰਕਾਰ ਤੋਂ ਅਸੀਂ ਚਾਹੁੰਦੇ ਹਾਂ, ਜਿਹੜਾ ਕੇਂਦਰ ਸਰਕਾਰ ਨੇ ਜਿੰਨਾ ਵੀ ਅਸੀਂ ਇੱਕ ਸੌ ਅਠੱਤੀ ਵਰਿਆਂ ਦੇ ਵਿੱਚ ਪ੍ਰਾਪਤ ਕੀਤਾ ਹੈ, ਉਹ ਮਹਾਨ ਸ਼ਹੀਦਾਂ ਦੀ ਸ਼ਹਾਦਤ ਦੇ ਕਾਰਨ ਜੋ ਸਾਨੂੰ ਮਿਲਿਆ ਹੈ। ਸਾਡੇ ਚੁਤਾਲੀ ਕਾਨੂੰਨਾਂ ਨੂੰ ਚਾਰ ਕੋਡ ਬਿੱਲ ਦੇ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਅੱਜ ਸੰਕਲਪ ਕਰਦੇ ਹਾਂ ਕਿ ਅਸੀਂ ਬੀਜੇਪੀ ਦੀ ਲੋਕ ਵਿਰੋਧੀ, ਮਜ਼ਦੂਰ ਵਿਰੋਧੀ ਸਰਕਾਰ ਨੂੰ ਨਹੀਂ ਰਹਿਣ ਦਿਆਂਗੇ। ਉੱਥੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੀ ਉਹਨਾਂ ਨੇ ਮਜ਼ਦੂਰ ਵਿਰੋਧੀ ਅੱਠ ਤੋਂ ਬਾਰਾਂ ਘੰਟੇ ਵਾਲੀ ਨੋਟੀਫਿਕੇਸ਼ਨ ਕੀਤੀ ਹੈ, ਉਹਨੂੰ ਤੁਰੰਤ ਰੱਦ ਕਰਨ ਤੇ ਬਾਰਾਂ ਸਾਲ ਹੋ ਗਏ ਪੰਜਾਬ ਦੇ ਮਜ਼ਦੂਰਾਂ ਦਾ ਮਿਨੀਮਮ ਵੇਜ ਰਿਵਾਈਜ਼ ਨਹੀਂ ਹੋਈ, ਮਿਨੀਮਮ ਵੇਜ ਨੂੰ ਰਿਵਾਈਜ਼ ਕੀਤਾ ਜਾਵੇ ਤੇ ਜਿਹੜੀ ਮਹਿੰਗਾਈ ਭੱਤੇ 'ਚ ਵਾਧਾ ਸਾਡਾ ਇੱਕ ਮਾਰਚ ਤੋਂ ਹੋਣਾ ਸੀ, ਉਹ ਅਜੇ ਤੱਕ ਨਹੀਂ ਕੀਤਾ ਗਿਆ। ਜੇ ਉਹ ਛੇਤੀ ਨਾ ਕੀਤਾ ਗਿਆ ਤਾਂ ਹੋ ਸਕਦਾ ਅਸੀਂ ਇਹ ਫੈਸਲਾ ਲੈਣ ਲਈ ਮਜਬੂਰ ਹੋਈਏ ਕਿ ਭਗਵੰਤ ਮਾਨ ਸਰਕਾਰ ਦੇ ਖਿਲਾਫ ਵੀ ਸਾਨੂੰ ਸੜਕਾਂ ਤੇ ਆਉਣਾ ਪਵੇ। ਅਸੀਂ ਇਹ ਮੰਗ ਵੀ ਕਰਦੇ ਹਾਂ ਤੇ ਸਮੁੱਚੇ ਮਿਹਨਤਕਸ਼ ਲੋਕਾਂ ਨੂੰ, ਕੰਮ ਕਰਨ ਵਾਲੇ ਲੋਕਾਂ ਨੂੰ, ਮਜ਼ਦੂਰ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਤੇ ਇਸ ਗੱਲ ਦੇ ਉੱਤੇ ਸੰਕਲਪ ਲੈਣ ਕਿ ਅਸੀਂ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਕਰਕੇ ਰਹਾਂਗੇ। ਇਨਕਲਾਬ ਜਿੰਦਾਬਾਦ।
ਮੈਂ ਪਰਮਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਸੀ ਟੀ ਯੂ ਪੰਜਾਬ। ਅੱਜ ਅਸੀਂ ਇੱਕ ਸੌ ਅਠੱਤੀ ਸਾਲ ਪਹਿਲੋਂ ਜਿਹੜਾ ਅਮਰੀਕਾ ਦੇ ਸਨਅਤੀ ਸ਼ਹਿਰ ਸ਼ਿਕਾਗੋ ਦੇ ਵਿੱਚ ਮਜ਼ਦੂਰ ਜਮਾਤ ਨੇ ਅੱਠ ਘੰਟੇ ਦੀ ਡਿਊਟੀ ਦੀ ਪ੍ਰਾਪਤੀ ਵਾਸਤੇ ਸੰਘਰਸ਼ ਸ਼ੁਰੂ ਕੀਤਾ ਸੀ, ਅੱਜ ਅਸੀਂ ਉਸ ਪਰੰਪਰਾ ਨੂੰ ਕਾਇਮ ਰੱਖਦੇ ਹੋਏ ਲੁਧਿਆਣੇ ਦੇ ਵਿੱਚ ਸੀ ਟੀ ਯੂ ਪੰਜਾਬ ਵੱਲੋਂ ਬਜਾਜ ਸੰਨ ਦੇ ਗੇਟ ਦੇ ਸਾਹਮਣੇ ਅੱਜ ਰੈਲੀ ਕਰ ਰਹੇ ਹਾਂ। ਇਸ ਗੱਲ ਦਾ ਸੰਕਲਪ ਕਰ ਰਹੇ ਹਾਂ, ਲੈ ਰਹੇ ਹਾਂ ਕਿ ਮਜ਼ਦੂਰ ਅਸੀਂ ਇਕੱਠੇ ਰਵਾਂਗੇ, ਇਕੱਠੇ ਹੋ ਕੇ ਸੰਘਰਸ਼ ਕਰਾਂਗੇ। ਜਿਹੜੇ ਜਾਤ ਪਾਤ ਦੇ ਵਿੱਚ ਤੇ ਧਰਮਾਂ ਦੇ ਨਾਂ ਦੇ ਉੱਤੇ ਜਿਹੜੇ ਆ ਲੋਕ ਵੰਡਣ ਵਾਲੇ ਆ ਜਿਹੜੇ ਆ, ਉਹਨਾਂ ਦੇ ਖਿਲਾਫ ਵੀ ਸੰਘਰਸ਼ ਕਰਾਂਗੇ ਤੇ ਅੱਜ ਦੀ ਜਿਹੜੀ ਫਾਸ਼ੀਵਾਦੀ ਸਰਕਾਰ ਆ ਕੇਂਦਰ ਦੀ, ਮੋਦੀ ਸਰਕਾਰ, ਇਹਨੂੰ ਬਦਲਣ ਵਾਸਤੇ ਵੀ ਪੂਰਾ ਉਪਰਾਲਾ ਕਰਾਂਗੇ। ਅੱਜ ਦੇ ਦਿਨ ਦੇ ਉੱਤੇ ਅਸੀਂ ਇਹ ਪ੍ਰਣ ਕਰਦੇ ਹਾਂ।